ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਸਭ ਠੀਕ ਠਾਕ ਹੋਏਗੇ। ਅੱਜ ਲੱਗੇ ਹਾਂ ਬਾਈ ਆਪਾਂ ਪਨੀਰੀ ਬੀਜਣ। ਪਰਮਾਤਮਾ ਭਲੀ ਕਰੇ ਬਾਈ, ਸਾਉਣੀ ਕੀ ਫਸਲ ਕੀ ਲੱਗੇ ਆ ਤਿਆਰੀ ਕਰਨ। ਰੇਹ ਲੱਦ ਲਿਆ ਆਪਾਂ ਖੁੰਬਾਂ ਵਾਲਾ, ਖੇਤ ਆਪਣਾ ਤਿਆਰ ਹੈ। ਇਵੇਂ ਬਾਈ ਬੀਜ ਗੇਰ ਕੇ ਆਪਾਂ ਉੱਪਰੇ ਥੋੜਾ ਥੋੜਾ ਰੇਹ ਪਾ ਕੇ ਬਸ ਪਾਣੀ ਲਾ ਦੇਂਗੇ, ਬਸ ਫਿਰ ਬੱਤਾਂ ਬੱਤਾਂ ਪਾਣੀ ਦੇਈ ਜਾਏਂਗੇ। ਪਹਿਲਾਂ ਬੀਜੇ ਕਰੇ ਬਾਈ ਆਪਾਂ ਜੜਾ ਕੇ ਪਾਣੀ ਮਾ, ਇਹ ਆਪਾਂ ਮੈਂ ਕਹਾਂ ਛੇ ਸੱਤ ਸਾਲ ਹੋ ਗਏ ਸੁੱਕੇ ਵਾਲੀ ਬੀਜ ਰਹੇ ਆ। ਵਿੱਚ ਮਾ ਜੇ ਰੇਹ ਨਹੀਂ ਮਿਲਦਾ ਫਿਰ ਆਪਾਂ ਜਿਹੜੀ ਸ਼ਰਾਬ ਫੈਕਟਰੀ ਵਾਲੇ ਸੈਲਰ ਵਾਲੀ ਰਾਖ ਹੋਆ ਉਸ ਗੱਲ ਵੀ ਬੀਜੀ ਹੈ ਇੱਕ ਦੋ ਵਾਰੀ, ਜਾਂ ਇਸ ਤਰ੍ਹਾਂ ਸੁੱਕੇ ਮਾ ਵੀ ਤੰਗਲੀ ਮਾਰਦੇ ਕਰੇ, ਬੀਜ ਬੀਜ ਕੇ ਤੰਗਲੀ ਮਾਰਦੇ ਕਰੇ। ਠੀਕ ਹੈ ਬਾਈ, ਲਿਆਵਾਂ ਮੈਂ ਬੀਜ ਚੁਕਾ ਕੇ, ਟਰਾਲੀ ਲਾ ਦੀ ਆਪਾਂ ਨੇ ਖੇਤ ਮਾ। ਬਣੇ ਰਹੋ ਆਪਣੀ ਵੀਡੀਓ ਗੈਲ ਅੱਜ। ਵਾਹਿਗੁਰੂ ਭਲੀ ਕਰੇ ਮਹਾਰਾਜ ਬਾਈ, ਸਭ ਕੇ ਕੰਮਕਾਰ ਵਧੀਆ ਚਲੇ। ਲੈ ਵੀ ਇੱਕ ਕਿਆਰਾ ਬੀਜ ਦਿਆ। ਪੀ ਆਰ ਇੱਕ ਸੌ ਚੌਵੀ ਬੀਜੀ ਇਸ ਕਿਆਰੇ ਮਾ ਆਪਾਂ ਨੇ। ਇਹ ਉਹ ਕਿਆਰਾ ਪੰਦਰਾਂ ਸੌ ਨੌ ਦਾ, ਪਰਲਾ ਛੱਬੀ ਆ। ਲੈ ਵੀ ਉਹ ਬੀਜ ਆਪਣਾ ਪੰਦਰਾਂ ਸੌ ਨੌ ਦਾ, ਗੈਲ ਪਾਈ ਆਪਣੇ ਜਿੰਕ ਹਰ ਲੋਹਾ ਤਲੇ। ਲਿਓ ਜੀ, ਪੰਦਰਾਂ ਸੌ ਨੌ ਵੀ ਬੀਜ ਗਿਆ। ਹਰਾ ਹਰਾ ਬੀਜ ਹੈ, ਦਵਾਈ ਗੈਲ ਟਰੀਟ ਹੋਇਆ ਵਾ, ਦਵਾਈ ਲੱਗੀ ਗਈ। ਇੱਧਰ ਆ ਗਿਆ ਪੀ ਆਰ ਇੱਕ ਸੌ ਚੌਵੀ, ਪੰਦਰਾਂ ਸੌ ਨੌ, ਇਹ ਬੀਜेंगे ਛੱਬੀ। ਇੱਧਰ ਤਿੰਨ ਕਿਆਰੇ ਬੀਜेंगे ਤਕਰੀਬਨ। ਇਹ ਆਪਣੀ ਦੋ ਕੁ ਵਿੱਘੇ ਜਗ੍ਹਾ ਹੈ ਜਿਹੜੀ ਅੱਜ ਬੀਜेंगे, ਬਾਕੀ ਅੱਗੇ ਤਿਆਰ ਹੈ, ਉਹ ਟਾਈਮ ਪਾ ਕੇ ਬੀਜेंगे, ਜਿਸ ਤਰ੍ਹਾਂ ਕੋਈ ਪੰਜ ਸੱਤ ਦਿਨ ਹਫਤਾ ਇਸ ਤਰ੍ਹਾਂ ਅੱਗੇ ਪਿੱਛੇ ਕਰਕੇ। ਬਾਕੀ ਤਕਰੀਬਨ ਅੱਗੇ ਛੱਬੀ ਕੀ ਬਿਜਾਈ ਹੋਏਗੀ ਜਾਂ ਫਿਰ ਪੰਦਰਾਂ ਸੌ ਨੌ ਕੇ ਬੀਜੇਗਾ ਇੱਕ ਕਿਆਰਾ, ਤਕਰੀਬਨ ਜ਼ਿਆਦਾ ਜ਼ਿਆਦਾ ਛੱਬੀ ਲਾਵੇਂਗੇ ਆਪਾਂ। ਇੱਕ ਵੈਰਾਈਟੀ ਹੋਰ ਹੈ, ਕਿਸੇ ਬੰਦੇ ਨੇ ਦੱਸਿਆ ਆਪਾਂ ਨੂੰ, ਜੇ ਉਹ ਮਿਲ ਗਈ ਦੇ ਦੀ ਬੰਦੇ ਨੇ, ਫਿਰ ਕੁਛ ਉਹ ਬੀਜेंगे। ਜਿੰਕ ਪਾ ਦੀ ਥੱਲੇ, ਲੋਹਾ ਪਾਤਿਆ, ਡੀਏਪੀ ਮਿਲਿਆ ਨਹੀਂ ਆਪਾਂ ਨੂੰ ਕੁਛ। ਕੱਲ ਖੇਤ ਤਿਆਰ ਕਰਿਆ ਤਾਂ ਮੈਂ ਕੱਲ ਗਿਆ ਪਤਾ ਬਾਹਰ, ਨਹੀਂ ਤਾਂ ਪੱਤਲੇ ਫੱਟ ਕੇ ਤਲੇ ਪਾਉਂਦੇ ਆਪਣੇ ਕੋਲ ਪਿਆ ਦਾ ਵੀਹ ਵੀਹ ਤੇਰਾਂ। ਰੇਹ ਲੱਗੇ ਪਾਣ, ਚਲ ਥੋੜਾ ਥੋੜਾ ਅੰਟ ਪਾ ਕੇ ਚਲ ਕੰਮ ਬਣ ਜਾਏਗਾ।
ਲੈ ਬਈ ਨਿਬੜ ਗਿਆ ਪੌਦ ਬੀਜਣੇ ਦਾ, ਛਿੱਟਾ ਮਾਰਦੇ ਆਪਾਂ ਨੇ। ਦੇਖੋ ਵੀ ਸਹੀ ਹੈ ਬੀਜੇ ਵਾ। ਇਹ ਕਿਆਰਾ ਦਾ ਬਾਈ ਆਪਣਾ ਇੱਕ ਕੁਇੰਟਲ ਬੀਜ ਦਾ, ਆਪਾਂ ਨੇ ਇਸਮਾ ਪਾਇਆ ਇੱਕ ਕੁਇੰਟਲ ਵੀਹ ਕਿਲੋ ਬੀਜ, ਥੋੜਾ ਵੱਧ ਪਾਇਆ। ਵੱਧ ਕਾਸਤੇ ਪਾਇਆ ਇਸਮਾ ਨਾ ਕਈ ਵਾਰੀ ਉੱਪਰ ਰਹਿ ਜਾਣ ਦਾਣੇ, ਜਿਹਨਾਂ ਨੂੰ ਧੁੱਪ ਲੱਗ ਜਾ ਉਹ ਫਿਰ ਨਾ ਜੰਮਦੇ ਨਹੀਂ ਦਾਣੇ, ਫਿਰ ਬਹੁਤ ਛਿੱਦੀ ਪੈ ਜਾ। ਇਸ ਕਰਕੇ ਆਪਾਂ ਨੇ ਵੀਹ ਕਿਲੋ ਬੀਜ ਵੱਧ ਪਾ ਦਿਆ ਕਿਆਰੇ ਮਾ। ਰੇਹ ਪਾ ਰਹੇ ਆਪਣੇ ਬੰਦੇ, ਦੇਖੋ। ਛਿੱਟਾ ਮਾਰਦਾ ਮੈਂ। ਅੱਛਾ ਜੀ, ਉਹ ਕਿਆਰਾ ਦਾ ਬਣਾ ਚਾਲੀ ਕਿਲੋ ਦਾ, ਇਸ ਮਾ ਆਪਾਂ ਨੇ ਬੀਜਿਆ ਤੀਹ ਕਿਲੋ ਬੀਜ ਪੰਦਰਾਂ ਸੌ ਨੌ, ਚਾਲੀ ਕਿਲੋ ਵਾਲੇ ਮਾ। ਇਹ ਆਪਾਂ ਨੇ ਤਾਂ ਬੀਜਿਆ ਥੋੜਾ ਨਾ ਪੌਦ ਮੋਟੀ ਹੋ ਜਾ ਫਿਰ। ਬਾਸਮਤੀ ਕੀ ਜੇ ਬਹੁਤੀ ਬਰੀਕ ਪੌਦ ਹੋਏ ਨਾ, ਫਿਰ ਕਈ ਵਾਰੀ ਗਰਮੀ ਪੈਂਦੀ ਹੋਆ ਜਲ ਜਾ ਪੌਦ। ਜੇ ਥੋੜੀ ਜਾਨਦਾਰ ਪੌਦ ਹੋਏ ਨਾ, ਥੋੜੀ ਛਿੱਦੀ ਹੋਏ ਠੀਕ ਰਹਾ। ਅੱਛਾ, ਇਸ ਮਾ ਬੀਜਿਆ ਬਾਈ ਆਪਾਂ ਨੇ ਸੱਤਰ ਕਿਲੋ ਬੀਜ ਕਿਆਰੇ ਮਾ। ਤਕਰੀਬਨ ਆਪਣਾ ਇਹ ਖੇਤ ਹੈ ਦੋ ਵਿੱਘੇ ਪੰਜ ਬਿਸਵੇ, ਇਸ ਮਾ ਆਪਾਂ ਨੇ ਦੋ ਕੁਇੰਟਲ ਵੀਹ ਕਿਲੋ ਬੀਜ ਪਾ ਦਿੱਤਾ। ਥੋੜਾ ਬੀਜ ਆਪਣਾ ਵੀਹ ਕਿਲੋ ਫਾਲਤੂ ਪੈ ਗਿਆ, ਯਾਨੀ ਕੁਇੰਟਲ ਬੀਜ ਪਾਵਾਂ ਕਿੱਲੇ ਮਾ। ਪੰਜ ਕੁ ਵਿਸਵੇ ਜਗ੍ਹਾ ਵੀ ਵੱਧ ਹੈ, ਚਲੋ ਇਹੀ ਜਿਹੀ ਡੌਲਾਂ ਡੂਲਾਂ ਵਾਲੀ ਜਗ੍ਹਾ ਵੀ ਨਿਕਲ ਜਾ ਵਿੱਚ ਕਿਆਰੇ ਬਣੇ ਵੇ ਆ। ਬਾਕੀ ਜਰਮੀਨੇਸ਼ਨ ਹੋਆ ਜਿਸ ਤਰ੍ਹਾਂ ਵੀ ਮੈਂ ਤੁਹਾਨੂੰ ਦਿਖਾਵਾਂਗਾ। ਦੱਸੋ ਬਾਈ ਕਿਹੜੇ ਕਿਹੜੇ ਬੰਦੇ ਨੇ ਪੌਦ ਬੀਜ ਦੀ, ਕਿਹੜੇ ਕਿਹੜੇ ਰਹਿ ਗਏ। ਆਪਾਂ ਥੋੜੇ ਲੇਟ ਤੇ ਆਪਣਾ ਬਰਸਾਤ ਹੋ ਗਈ ਦੀ ਜ਼ਿਆਦਾ, ਖੇਤ ਗਿੱਲਾ ਦਾ ਪਹਿਲਾਂ ਰੌਣੀ ਕਰਦਾ ਤਾਂ ਆਪਾਂ ਨੇ, ਇਸ ਕਰਕੇ ਫਿਰ ਕੱਲ ਸੁਕਾ ਸਕੂ ਕੇ ਕਰਾ ਕੂਰਾ ਕੱਲ ਲੱਗਿਆ। ਕਿਉਂ ਬਾਈ ਛੇ ਮਹੀਨੇ ਕੀ ਫਸਲ ਹੈ, ਜੇ ਕਾਹਲੀ ਕਰੇ ਬੰਦਾ ਵੀ ਉਲਝ ਜਾ ਕਈ ਵਾਰੀ, ਇਸ ਕਰਕੇ ਦੋ ਦਿਨ ਆਪਾਂ ਨੇ ਲੇਟ ਹੋ ਕਰਨਾ ਸਮਝਿਆ। ਇਹ ਖੇਤ ਆਪਣਾ ਘਰ ਕੇ ਨੇੜੇ ਹੈ, ਪੌਦ ਉਰੇ ਪਾਣੀ ਪੂਣੀ ਲਾਣਾ ਹੋਰ, ਨਾਲੇ ਬਾਈ ਆਪਣੀ ਨਿਗਾਹ ਕੇ ਤਲੇ ਹੈ ਪੌਦ। ਅੱਜ ਕੱਲ੍ਹ ਟਾਈਮ ਮਾੜਾ, ਜੇ ਆਪਾਂ ਕਿਸੇ ਹੋਰ ਮੋਟਰ ਪਰ ਬੀਜਦੇ ਉੱਧਰ ਉੱਧਰ, ਉੱਥੇ ਚੱਲ ਰੌਣੀ ਨਹੀਂ ਕਰੀ ਵੀ ਦੀ। ਇੱਥੇ ਦੋ ਦਿਨ ਹੋਰ ਵੀ ਪਹਿਲਾਂ ਬੀਜ ਜਾਂਦੀ, ਪਰ ਆਪਾਂ ਨੇ ਉਰੀ ਬੀਜੀ ਪੌਦ, ਹਰ ਸਾਲ ਉਰੀ ਬੀਜਾਂ। ਇਹ ਡੇਢ ਕਿੱਲਾ ਇਹ ਮੈਂ ਪੌਦ ਬੀਜਾਂ ਹਰ ਸਾਲ। ਇੱਕ ਆਪਣੀ ਘਨੌਰ ਵਾਲੀ ਮੋਟਰ ਹੈ ਜਿਹੜੀ, ਉੱਥੇ ਕਿਆਰਾ ਬੀਜਣੇ ਦੀ ਸਲਾਹ ਆਈ ਸੀਗੀ, ਉੱਥੇ ਦੇਖਦੇ ਹਾਂ ਕਿਆ ਬਣਾ। ਬਾਅਦ ਮੈਂ ਢਵਾਈ ਪਵਾ ਬਈ ਕਹੀਂ ਉੱਥੇ ਨਾ, ਤੇ ਨਹੀਂ ਲੇਬਰ ਉੱਥੇ ਹੀ ਬਿਠਾ ਦੇਂਗੇ, ਚੱਲ ਥੋੜੀ ਬਹੁਤੀ ਪੌਦ ਬੀਜੀ ਵੀ ਉੱਥੇ ਲਾਈ ਜਾਏਗੀ। ਪੌਣੇ ਕੁ ਅੱਠ ਵੱਜ ਗਏ ਬਾਈ, ਤਕਰੀਬਨ ਆਪਣਾ ਅੱਠ ਵਜੇ ਤੱਕ ਨਿਬੜ ਜਾਣਾ, ਪੰਦਰਾਂ ਮਿੰਟ ਦਾ ਕੰਮ ਰਹਿ ਗਿਆ ਰੇਹ ਖੰਡਾਣੇ ਦਾ। ਸਾਢੇ ਅੱਠ ਵਜੇ ਲਾਈਟ ਆਣੀ ਹੈ, ਪਾਣੀ ਚੱਲਦਾ ਹੋ ਜਾਏਗਾ ਫਿਰ।
ਆਪਾਂ ਨੂੰ ਜਾਣਾ ਹੈ ਬਾਹਰ ਕਿਧਰੇ, ਥੋੜਾ ਤੂੜੀ ਕਾ ਰਿਹਾ ਵਾ ਕੰਮ। ਅੱਜ ਰੀਪਰ ਵੀ ਚਲੇਗਾ ਆਪਣਾ, ਤੂੜੀ ਬਣਾਵੇਂਗੇ। ਮੀਂਹ ਕਰਕੇ ਤੂੜੀ ਰਹਿ ਗਈ ਥੋੜੀ ਜੀ, ਪੰਜ ਸੱਤ ਕਿੱਲੇ ਰਹਿ ਰਹੇ ਆ। ਪਹਿਲਾਂ ਨਾ ਸਲਾਹ ਜੀ ਹੋ ਗਈ ਦੀ ਬਣਾਣੇ ਕੀ, ਫਿਰ ਕੱਲ ਦੇਖਿਆ ਲਾਣ ਲੂਣ ਬਣ ਜੇਗੀ। ਚਲੋ ਤਕਰੀਬਨ ਆਪਣਾ ਰੀਪਰ ਚਲੇ ਰਹੇ ਆ ਹਲੇ। ਆ ਗਈ ਬਾਈ ਲਾਈਟ, ਛੱਡ ਤੇ ਪਾਣੀ। ਬੀਜ ਤੇ ਇੱਕ ਅੱਜ ਪਹਿਲਾ ਲੋ ਬੀਜਿਆ ਬਾਈ, ਐਨ ਬੀਜ ਖੁੱਲੇ ਦੇ ਐਨ ਦੋ ਸਵਾ ਦੋ ਵਿੱਘੇ ਜਗ੍ਹਾ ਬੀਜ ਗਈ। ਚੱਲ ਰਿਹਾ ਬਾਈ ਤੂੜੀ ਵਾਲਾ ਕੰਮ, ਥੋੜਾ ਜਿਹਾ ਰਹਿ ਗਿਆ ਸ਼ੈੱਡ ਭਰਨੇ ਤੇ ਪੂਰਾ ਪੂਰਾ ਸਰੇਗਾ ਐਨ। ਆ ਗਿਆ ਪੰਤਾਲੀ ਗਿਆਰਾਂ ਟਰਾਲੀ ਲੈ ਕੇ।